ਅੰਤ ਨਾ ਸਿਫਤੀ ਕਹਿਣ ਨਾ ਅੰਤ। ਉਸ ਦੇ ਗੁਣਾਂ ਦਾ ਕੋਈ ਅੰਤ ਨਹੀਂ, ਕਹਿਣ ਨਾਲ ਅੰਤ ਨਹੀਂ ਪੈ ਸਕਦਾ। ਅੰਤ ਨਾ ਕਰਨੈ ਦੇਨ ਨਾ ਅੰਤ। ਉਸ ਦੇ ਕੰਮਾਂ ਦਾ ਕੋਈ ਓੜਕ ਨਹੀਂ, ਨਾ ਕੋਈ ਓੜਕ ਹੈ ਦੇਣ ਦਾ। ਅੰਤ ਨਾ ਵੇਖਣ ਸੁਣਨ ਨਾ ਅੰਤ। ਉਸ ਦਾ ਵੇਖਣ ਦਾ ਕੋਈ ਓੜਕ ਨਹੀਂ, ਨਾ ਹੀ ਓੜਕ ਹੈ ਸੁਣਨ ਦਾ। ਅੰਤ ਨਾ ਜਾਪੈ ਕਿਆ ਮਨ ਮੰਤ। ਉਸ ਦੇ ਮਨ ਦਾ ਕੀ ਮਨੋਰਥ ਹੈ, ਇਸ ਦਾ ਓੜਕ ਜਾਣਿਆ ਨਹੀਂ ਜਾ ਸਕਦਾ। ਅੰਤ ਨਾ ਜਾਪੈ ਕੀਤਾ ਆਕਾਰ। ਉਸ ਦੀ ਰਚੀ ਹੋਈ ਰਚਨਾ ਦਾ ਓੜਕ ਮਾਲੂਮ ਨਹੀਂ ਹੁੰਦਾ। ਅੰਤ ਨਾ ਜਾਪੈ ਪਾਰਾਵਾਰ। ਉਸ ਦੇ ਕਿਨਾਰੇ ਦਾ ਥਹੁ ਪਤਾ ਜਾਣਿਆ ਨਹੀਂ ਜਾਂਦਾ। ਅੰਤ ਕਾਰਨ ਕੇਤੇ ਬਿਲਲਾਏ। ਉਸ ਦਾ ਹੱਦ ਬੰਨਾ ਜਾਣਨ ਲਈ ਘਨੇਰੇ ਵਿਰਲਾਪ ਕਰਦੇ ਹਨ। ਤਾ ਕੇ ਅੰਤ ਨਾ ਪਾਏ ਜਾਏ। ਉਸ ਦੇ ਓੜਕਾਂ ਦਾ ਪਤਾ ਨਹੀਂ ਲੱਗਦਾ। ਇਹੋ ਅੰਤ ਨ ਜਾਣੈ ਕੋਇ। ਇਹ ਪਾਰਾਵਾਰ ਕੋਈ ਨਹੀਂ ਜਾਣ ਸਕਦਾ। ਬਹੁਤਾ ਕਹੀਐ ਬਹੁਤਾ ਹੋਏ। ਜਿੰਨਾ ਵਧੇਰੇ ਅਸੀਂ ਬਿਆਨ ਕਰਦੇ ਹਾਂ, ਉਨਾ ਵਧੇਰੇ ਅਪ੍ਰਸਿੱਧ ਹੋ ਜਾਂਦਾ ਹੈ। ਵੱਡਾ ਸਾਹਿਬ ਉੱਚਾ ਥਾਉ। ਵਿਸ਼ਾਲ ਹੈ ਸੁਆਮੀ ਅਤੇ ਉੱਚਾ ਹੈ ਉਸ ਦਾ ਆਸਣ। ਉੱਚੇ ਉੱਪਰ ਉੱਚਾ ਨਾਉ। ਉਸ ਦਾ ਨਾਮ ਉੱਚਿਆਂ ਤੋਂ ਮਹਾਨ ਉੱਚਾ ਹੈ। ਏਵਡ ਉੱਚਾ ਹੋਵੈ ਕੋਏ। ਜੇਕਰ ਕੋਈ ਉਸ ਜਿਤਨਾ ਵੱਡਾ ਤੇ ਉੱਚਾ ਹੋਵੇ ਜਿੱਡਾ ਉਹ ਹੈ। ਤਿਸ ਉੱਚੇ ਕੋ ਜਾਣੈ ਸੋਏ। ਤਦ ਉਸ ਨੂੰ ਜਾਣ ਲਵੇਗਾ। ਜੇਵਡ ਆਪ ਜਾਣੈ ਆਪ ਆਪ। ਉਹ ਕਿੰਨਾ ਵੱਡਾ ਹੈ, ਉਹ ਖੁਦ ਹੀ ਜਾਣਦਾ ਹੈ। ਨਦਰੀ ਨਾਨਕ ਨਦਰੀ ਕਰਮੀ ਦਾਤ। ਹੇ ਕਿਰਪਾਲ ਪ੍ਰਭੂ ਆਪਣੀ ਦਇਆ ਦੁਆਰਾ ਬਖਸ਼ਿਸ਼ਾਂ ਬਖਸ਼ਦਾ ਹੈ।